ਭਰਪਾਈ ਕਰਾਉਣ।
ਦੇਖੋ, ਹਲਕੇ ਦੀ ਜਦੋਂ ਸਾਡੇ ਅਫੀਸਰ ਸਾਹਿਬਾਨ ਖੜੇ, ਅਸੀਂ ਨਾਲ ਲੈ ਕੇ ਕਰਾਂਗੇ। ਲਿਸਟ ਤਾਂ ਦਿਓ ਨਾ ਵੀ ਕਿੱਥੇ ਕਿਹਦੀ ਉਰੇ ਜਿਹੜੇ ਆਪਣੇ ਜਿਹਦੀ ਟਰਾਲੀ ਚੋਰੀ ਹੋਈ ਆ, ਆਪਣੇ ਕਿਸਾਨ ਭਰਾ ਆ ਜਾਣ, ਪੁੱਛ ਕੇ ਨਾਲ ਆਪਾਂ ਉਹਦੀ ਕਾਰਵਾਈ ਕਰਾਂਗੇ ਆਪਣੇ ਹਲਕੇ ਦੀ।
ਕੱਲੀ ਕੱਲੀ ਲਿਸਟ ਜੀ ਤੁਹਾਡੇ ਕੋਲੇ ਪਹੁੰਚ ਜੂਗੀ।
ਭੇਜ ਦਿਓ, ਭੇਜ ਦਿਓ, ਭੇਜ ਦਿਓ।
ਚਲੋ, ਇਹ ਤਾਂ ਸਾਡੀਆਂ ਲਿਸਟਾਂ ਪਹੁੰਚਣਗੀਆਂ।
ਅਗਲੀ ਗੱਲ, ਇੱਕ ਮਿੰਟ ਜੀ, ਅਗਲੀ ਗੱਲ ਇਹ ਹੈ ਵੀ ਜਿਹੜੀਆਂ ਮੰਗਾਂ ਤੇ ਅਸੀਂ 12 ਤੇ ਉੱਥੇ ਬੈਠੇ ਸੀ, ਮੁੱਖ ਮੰਤਰੀ ਲਗਾਤਾਰ ਇਹ ਕਹਿ ਰਹੇ ਸੀਗੇ ਬਈ, ਮੁੱਖ ਮੰਤਰੀ ਲਗਾਤਾਰ ਕਹਿ ਰਹੇ ਸੀਗੇ ਕਿ ਮੈਂ ਕਿਸਾਨਾਂ ਦੇ ਨਾਲ ਆ, ਮੈਂ ਇਹਨਾਂ ਦੀਆਂ ਮੰਗਾਂ ਨਾਲ ਸਹਿਮਤ ਆ। ਕੀ ਅੱਜ ਪੰਜਾਬ ਦੀ ਸਰਕਾਰ ਸਾਡੀਆਂ ਉਹ 12 ਮੰਗਾਂ ਨਾਲ ਸਹਿਮਤ ਆ?
ਦੇਖੋ, ਜਿਹੜੀਆਂ ਆਪਾਂ ਅੱਜ ਵਿਚਾਰ ਸਾਂਝੇ ਕਰ ਰਹੇ ਆ, ਇਹ ਤੁਹਾਡੀਆਂ ਜਿਹੜੀਆਂ ਗੱਲਾਂ ਆ, ਮੈਂ ਉੱਥੇ ਜਾ ਕੇ ਸੀਐਮ ਸਾਹਿਬ ਕੋਲ ਸਾਰੇ ਐਮਐਲਏ ਸਾਹਿਬ ਰੱਖਣਗੇ। ਤੁਸੀਂ ਇੱਥੇ ਵਿਚਾਰ ਕੀਤੇ, ਦੂਜੇ ਹਲਕਿਆਂ 'ਚ ਵੀ ਹੋ ਰਹੇ ਆ। ਇਹ ਸਾਰੇ ਜਾ ਕੇ ਅਸੀਂ ਸੀਐਮ ਸਾਹਿਬ ਤੋਂ ਟਾਈਮ ਲੈ ਕੇ ਉਹਨਾਂ ਨੂੰ ਰੱਖਾਂਗੇ, ਭਾਈ ਕਿਸਾਨ ਜਥੇਬੰਦੀਆਂ ਦੀ ਇਹ ਜਿਹੜੀ ਮੰਗ ਆ, ਇਹਨੂੰ ਪੂਰੀ ਕਰੋ।
ਕਹਿ ਕੇ ਸਰਕਾਰ ਚ ਆਏ ਸੀਗੇ ਭਗਵੰਤ ਮਾਨ ਜੀ, ਸਾਰੇ ਮੁਆਵਜ਼ੇ ਬਾਰੇ, ਐਮਐਸਪੀ ਬਾਰੇ ਸਾਰੇ ਆਪਣੇ ਆਖਿਆ ਸੀ ਉਹਨਾਂ ਨੇ ਵੀ ਸਾਡੀ ਸਰਕਾਰ ਲਿਆਓ।
ਅਗਲੀ ਗੱਲ ਇਹ ਹੈ ਜੀ, ਅਗਲੀ ਗੱਲ ਇਹ ਹੈ ਕਿ ਜਿਹੜੀ ਚੌਕੇ ਸਕੂਲ ਦੇ ਵਿੱਚ ਰੌਲਾ ਸੀਗਾ, ਉਹ ਮੈਨੇਜਮੈਂਟ ਪਿੱਛੇ ਹਟ ਗਈ। ਡੀਸੀ ਸਾਹਿਬ ਦੀ ਰਿਪੋਰਟ ਆ ਕਿ ਉੱਥੇ ਕਰਪਸ਼ਨ ਹੋਈ ਆ, ਠੀਕ ਹੈ ਜੀ। ਉਹ ਬੰਦੇ ਸਾਡੇ ਹਲੇ ਵੀ 35 ਕਿ 34 ਬਾਈ ਜੀ ਕਿੰਨੇ ਆ?
34 ਹੈ ਜੀ।
34 35 ਜਣੇ ਹਲੇ ਵੀ ਅੰਦਰ ਬੈਠੇ ਆ। ਕਿਉਂ ਨਹੀਂ ਉਹਨਾਂ ਨੂੰ ਤੁਸੀਂ ਰਿਲੀਜ਼ ਕਰਵਾਉਂਦੇ?
ਕਰਦੇ ਜੀ। ਪਹਿਲੀ ਗੱਲ ਤਾਂ ਜਿਹੜੇ ਮੈਂ ਤਾਂ ਇਹ ਕਹਿਣਾ, ਜਿਹੜਾ ਪਹਿਲਾਂ ਜਿਹੜੀ ਮੈਨੇਜਮੈਂਟ ਸੀ, ਉਹ ਪਹਿਲੇ ਹੀ ਪਾਸੇ ਕਰ ਦੇਣੀ ਚਾਹੀਦੀ ਸੀ ਜਦੋਂ ਉਹਨਾਂ ਨੇ ਕੰਮ ਗਲਤ ਕੀਤਾ ਹਨਾ।
ਉਦੋਂ ਜਥੇਬੰਦੀਆਂ ਦੇ ਆਗੂ ਆਏ ਆ ਜੀ, ਕੋਈ ਲਾਠੀ ਚਾਰਜ
ਹਾਂ,
ਨਹੀਂ, ਤੁਸੀਂ ਗਲਤ ਮੰਨਦੇ ਆ ਨਾ?
ਨਹੀਂ ਹੋਇਆ, ਕੋਈ ਕੁੱਟ ਮਾਰ ਨਹੀਂ ਹੋਈ।
ਮੈਂ ਮੰਨਦਾ ਜੀ, ਮੈਂ
ਹਾਂ,
ਮੰਨਦੇ ਆ ਬੇਬੇ?
ਮੰਨਦਾ ਵੀ
ਫਿਰ ਜੇ ਤੁਸੀਂ
ਲਾਠੀ ਚਾਰਜ ਕਰਕੇ
ਮੈਨੇਜਮੈਂਟ
ਮੰਨਦੇ ਆ,
ਸਿੱਧੇ ਹੀ ਜੇਲ੍ਹ ਸੁਣਦਾ ਜੀ ਉਹਨਾਂ ਨੂੰ।
ਦੇਖੋ, ਪਿਛਲੀਆਂ ਸਰਕਾਰਾਂ ਦੀ ਮੈਨੇਜਮੈਂਟ ਸੀ, ਉਹ ਗਲਤ ਸੀਗੀ, ਆਪਾਂ ਪਾਸੇ ਕਰ ਦੇਣੀ ਚਾਹੀਦੀ ਸੀ।
ਦੇਖੋ ਜੀ, ਉਹ ਗੱਲ ਵੱਖਰੀ ਆ, ਪਰ ਜਨਤਕ ਜਥੇਬੰਦੀਆਂ ਸਪੋਰਟ ਤੇ ਗਈਆਂ, ਸਭ ਨੂੰ ਪਤਾ ਮੈਨੇਜਮੈਂਟ ਉਹ ਗਲਤ ਆ ਗਈ, ਭ੍ਰਿਸ਼ਟ ਆ ਗਈ।
ਹਾਂ,
14-15 ਲੱਖ ਰੁਪਇਆ ਮਹੀਨੇ ਦਾ ਮੈਨੇਜਮੈਂਟ ਖਾਈ ਜਾਂਦੀ ਆ ਉਹ। ਅਸ ਸਕੂਲ ਹਰੇਕ ਜਾਣਦਾ ਜੀ। ਹੁਣ
ਉਹਨੂੰ ਗੱਲ ਕਰ, ਬਾਅਦ ਚ ਕਰਾ ਦਿੰਦੇ।
ਇਸ ਵਕਤ ਜਿਹੜੇ ਕਿਸਾਨ ਉਹਨਾਂ ਦੀ ਸਪੋਰਟ ਤੇ ਗਏ ਸੀ, ਜਿਹੜੇ ਆਪਣੇ ਅਧਿਆਪਕ ਆ, ਉਹਨਾਂ ਦੀ ਸਪੋਰਟ ਤੇ ਗਏ, ਅਧਿਆਪਕਾਂ ਨੂੰ ਗਿੱਲ ਥਾਣੇ ਵੱਲੋਂ ਚੱਕ ਕੇ ਅੰਦਰ ਕਰਤਾ। ਅੱਜ ਹਰੇਕ ਵੀ ਇਹਨਾਂ ਨੂੰ ਦਵਾਇਆ ਜਾਵੇ ਵੀ ਕਿਸੇ ਦੀ ਸਪੋਰਟ ਤੇ ਨਾ ਜਾਣ। ਪਹਿਲਾਂ ਧਰਨਾ ਚੱਕਿਆ ਬਾਡਾਂ ਤੋਂ, ਫਿਰ ਜਿੱਥੇ ਵੀ ਜਨਤਕ ਜਥੇਬੰਦੀਆਂ ਕੋਈ ਸਪੋਰਟ ਤੇ ਜਾਂਦੀਆਂ ਕਿਸਾਨਾਂ ਦੇ, ਮਜ਼ਦੂਰਾਂ ਦੇ, ਤਾਂ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਡੱਕਿਆ ਜਾ ਰਿਹਾ ਤੇਜ਼ੀ ਨਾਲ। ਸਿਰਫ ਇਹ ਤੁਹਾਡੀ ਸਰਕਾਰ ਦੇ ਵਿੱਚ, ਆਪ ਸਰਕਾਰ ਦੇ ਵਿੱਚ ਹੋ ਰਿਹਾ, ਪਿਛਲੀਆਂ ਸਰਕਾਰਾਂ ਵੇਲੇ ਨਹੀਂ ਇਹ ਜਿਹੀ ਸਪੋਰਟ ਹੋਈ ਤੇਜ਼ੀ ਨਾਲ।
ਦੇਖੋ
ਛੋਟੇ ਮਾਮਲਿਆਂ ਦੇ ਵਿੱਚ ਇਹੋ ਜਿਹੇ ਕੰਮ
ਅਸੀਂ ਤੁਹਾਤੋਂ ਇਹ ਮੰਗ ਕਰਦੇ ਹਾਂ ਵੀ ਜਿਹੜਾ ਇਹ ਪਰਚਾ, ਜਿਹੜੇ ਬੰਦੇ ਸਾਡੇ ਬਠਿੰਡਾ ਜੇਲ੍ਹ 'ਚ ਬੈਠੇ ਆ, ਉਹਨਾਂ ਤੇ ਉਹ ਪਰਚਾ ਰੱਦ ਕਰਕੇ ਉਹਨਾਂ ਨੂੰ ਤੁਰੰਤ ਰਿਹਾ ਕੀਤਾ ਜਾਵੇ।
ਰਿਹਾ ਕੀਤਾ ਜਾਵੇ।
ਉਹਨਾਂ ਨੇ ਕੁਝ ਵੀ ਨਹੀਂ ਕੀਤਾ, ਉਹਨਾਂ ਦੇ ਤਾਂ ਡਾਂਗਾਂ ਪਈਆਂ ਨੇ, ਉਹਨਾਂ ਨੇ ਮਾਰੀਆਂ ਥੋੜ੍ਹੀ ਆ ਕਿਸੇ ਦੇ।
ਜਾ ਕੇ ਅਸੀਂ ਅਫੀਸਰ ਸਾਹਿਬ ਨਾਲ ਮੀਟਿੰਗ ਕਰ ਰਹੇ ਹਾਂ, ਜਾ ਕੇ ਇੱਕ ਮਿੰਟ ਕਰ ਰਹੇ ਬਾਈ, ਕਰ।
ਕਾਕਾ, ਗੱਲ ਪੂਰੀ ਹੋ ਲੈਂਦੇ ਯਾਰ, ਤੇਰਾ ਪੂਰਾ ਭੀਜਣਾ ਖੜ ਤੇਰਾ ਸਵਾਲ ਜਵਾਬ ਹੋ ਰਿਹਾ ਤੇਰਾ।
ਹਾਂ, ਤੇ ਦੇਖੋ, ਅੱਜ ਆਪਣੀ ਇਹ ਵਿਚਾਰ ਹੋਈ ਆ, ਅਸੀਂ ਜਾ ਕੇ ਸਾਰੀਆਂ ਮੰਗਾਂ ਸੀਐਮ ਸਾਹਿਬ ਕੋਲੇ, ਮੁੜ ਕੇ ਜ਼ਿਲ੍ਹੇ ਦੇ ਐਸਐਸਪੀ ਸਾਹਿਬ ਨਾਲ ਬੈਠ ਕੇ ਆਪਾਂ ਕਹਾਂਗੇ ਭਾਈ ਇਹਨੂੰ ਛੱਡਿਆ ਜਾਵੇ।
ਦੇਖੋ, ਤੁਸੀਂ ਗੱਲ ਸੁਣੋ ਇੱਕ ਜੀ ਮਿੰਟ।
ਇੱਕ ਮਿੰਟ ਜੀ, ਇੱਕ ਸਾਡੀ ਹੋਰ ਬਹੁਤ ਅਹਿਮ ਗੱਲ ਹੈ ਜੀ। ਜਦੋਂ ਮੋਦੀ ਸਾਹਿਬ ਆਏ ਸੀ, ਕਾਂਗਰਸ ਗਵਰਨਮੈਂਟ ਸੀ, ਚੰਨੀ ਸਾਹਿਬ ਮੁੱਖ ਮੰਤਰੀ ਸੀ, ਉਹ ਵਾਪਸ ਮੁੜ ਗਏ ਸੀ ਪਿਆਰਿਆਣੇ ਪੁਲ ਤੋਂ। ਉਸ ਵੇਲੇ ਜਥੇਬੰਦੀਆਂ ਤੇ ਕੋਈ ਪਰਚਾ ਦਰਜ ਕਰਨ ਤੋਂ ਸੀਐਮ ਸਾਹਿਬ ਨੇ ਇਨਕਾਰ ਕਰਤਾ ਸੀ, ਚੰਨੀ ਸਾਹਿਬ ਨੇ।
ਮੇਰਾ ਖਿਆਲ ਪਰਚੇ
ਨਹੀਂ ਜੀ, ਉਦੋਂ ਸਿਰਫ ਕੀ ਹੋਇਆ ਸੀ, ਪਰਚਾ ਇਹ ਹੋਇਆ ਸੀਗਾ ਸਿਰਫ ਸੜਕ ਰੋਕਣ ਦਾ, ਜਿਹਦੇ 'ਚ 200 ਰੁਪਇਆ ਜੁਰਮਾਨਾ ਹੁੰਦਾ।
ਹਾਂ
ਤੁਹਾਡੀ ਸਰਕਾਰ ਨੇ ਆ ਕੇ ਉਹਨੂੰ 307 'ਚ ਬਦਲਤਾ,
ਨਹੀਂ ਪਤਾ, ਇਹ ਕਈ ਚੀਜ਼ਾਂ ਬੀਬੀ ਜੀ ਮੇਰੀ ਗੱਲ,
ਜਦੋਂ ਕਿ ਉੱਥੇ ਜੀ ਕਿਸੇ ਦੇ 307 ਦਾ ਮਤਲਬ ਇਰਾਦਾ ਕਤਲ, ਕੋਈ ਸੱਟ ਕਿਸੇ ਦੇ ਝਰੀਟ ਨਹੀਂ ਵੱਜੀ, ਕੋਈ ਮੈਡੀਕਲ ਨਹੀਂ ਹੋਇਆ, ਕੋਈ ਪ੍ਰਧਾਨ ਮੰਤਰੀ ਨੇੜੇ ਵੀ ਨਹੀਂ ਆਏ। ਪ੍ਰਧਾਨ ਮੰਤਰੀ ਦੇ ਨੇੜੇ ਤਾਂ ਬੀਜੇਪੀ ਦੇ ਲੋਕ ਫਿਰਦੇ ਆ, ਤੇ ਪਰਚਾ ਤੁਸੀਂ ਕਿਸਾਨ ਜਥੇਬੰਦੀਆਂ ਤੇ ਮਜ਼ਦੂਰ ਜਥੇਬੰਦੀਆਂ ਦੇ ਰਹੇ ਹੋ।
ਇਹ ਦੇਖੋ ਇਹ ਨਾ ਜਿਹੜਾ ਹੈਗਾ ਇਹ ਸੈਂਟਰ ਦੇ ਵਿੱਚੋਂ ਸਿੱਧਾ ਡਾਇਰੈਕਟ ਵੀ ਪਰਚੇ ਹੋ ਜਾਂਦੇ ਆ, ਕਿਉਂਕਿ ਡੀਜੀਪੀ ਜਿਹੜਾ ਹੁੰਦਾ ਸੈਂਟਰ ਦੇ ਅਧੀਨ ਹੁੰਦਾ।
ਇਹ ਜੀ ਪੰਜਾਬ ਸਰਕਾਰ ਨੇ ਕੀਤੇ ਆ। ਜਿਹੜੀ ਸੁਪਰੀਮ ਕੋਰਟ ਨੇ ਕਮੇਟੀ ਬਣਾਈ ਸੀ, ਉਸ ਕਮੇਟੀ ਨੇ ਸਿਰਫ ਪੁਲਿਸ ਅਧਿਕਾਰੀਆਂ ਨੂੰ ਕਿਹਾ ਸੀ ਵੀ ਇਹਨਾਂ ਨੇ ਉਹ ਭੀੜ ਨੂੰ ਹਟਾਇਆ ਨਹੀਂਗਾ, ਇਹਨਾਂ ਨੇ ਪ੍ਰਬੰਧ ਨਹੀਂ ਠੀਕ ਕੀਤਾ, ਪੁਲਿਸ ਅਧਿਕਾਰੀਆਂ ਤੇ ਕਾਰਵਾਈ ਦੀ ਸੁਪਰੀਮ ਕੋਰਟ ਦੀ ਕਮੇਟੀ ਨੇ ਸਿਫਾਰਿਸ਼ ਕੀਤੀ ਸੀ। ਕਿਸਾਨਾਂ ਦਾ ਤਾਂ ਉਹ 'ਚ ਕਿਤੇ ਜ਼ਿਕਰ ਹੀ ਨਹੀਂ ਸੀ।
ਨਾ ਪੁਲਿਸ ਨਹੀਂ, ਪੁਲਿਸ
ਇਹ ਸਿਰਫ ਤੇ ਸਿਰਫ ਤੁਹਾਡੀ ਸਰਕਾਰ ਨੇ ਕੀਤਾ ਇਹ ਕੰਮ।
ਪੁਲਿਸ ਤੇ ਵੀ ਹੋਏ ਆ। ਮੁੰਡਾ ਓਲੰਪੀਅਨ ਸੀਗਾ ਸੰਘਾ, ਸਾਡੇ ਨਾਲ ਪੜ੍ਹਦੇ ਰੈਸਲਰ, ਪਹਿਲਾ ਪੰਜਾਬੀ ਸੀ ਜਿਹਨੇ ਸੋਨ ਤਗਮਾ ਜਿੱਤਿਆ ਸੀਗਾ ਐਸਪੀ, ਉਹਨੂੰ ਵੀ ਇਹਨਾਂ ਨੇ ਡਿਸਮਿਸ ਕੀਤਾ। ਉਹ ਸੈਂਟਰ ਦੇ ਕਹੇ 'ਤੇ ਕੀਤਾ ਸਾਰਾ ਕੁਛ।
ਨਹੀਂ, ਕਿਸਾਨਾਂ ਬਾਰੇ ਕੁਝ ਨਹੀਂ ਹੈਗਾ ਜੀ, ਉਹ ਰਿਪੋਰਟ ਤੁਸੀਂ ਪੜ੍ਹ ਸਕਦੇ ਹੋ। ਸਾਨੂੰ ਬਿਲਕੁਲ ਪੁਲਿਸ ਵਾਲੇ ਭਰਾਵਾਂ ਨਾਲ ਵੀ ਸਾਡੀ ਪੁਲਿਸ ਵਾਲੇ ਭਰਾਵਾਂ ਨਾਲ ਵੀ ਹਮਦਰਦੀ ਹੈ ਜੀ, ਐਸੀ ਕੋਈ ਗੱਲ ਨਹੀਂ ਹੈ।
ਹਾਂਜੀ, ਨਹੀਂ ਕਰ ਲਾਂਗੇ ਜੀ, ਕਰ ਲਾਂਗੇ।
ਸਾਨੂੰ ਵੀ ਪਤਾ ਜਦੋਂ ਪ੍ਰਧਾਨ ਮੰਤਰੀ ਨੇ ਇੱਕਦਮ ਆਉਣਾ ਸੀ ਹੈਲੀਕਾਪਟਰ ਤੇ ਆ ਕੇ ਬਾਈ ਰੋਡ, ਸਾਰੀਆਂ ਜਥੇਬੰਦੀਆਂ ਦਾ ਸੱਦਾ ਸੀਗਾ ਜੀ ਵਿਰੋਧ ਪ੍ਰਦਰਸ਼ਨ ਕਰਨ ਦਾ, ਤਾਂ ਉਹ ਅਚਾਨਕ ਹੋਈ ਵੀ ਗੱਲ ਆ, ਅਚਾਨਕ ਹੋਈ ਵੀ ਗੱਲ ਆ।
ਦੇਖੋ ਮੈਨੂੰ ਪਤਾ ਜੀ, ਪਤਾ ਮੈਨੂੰ ਪਤਾ ਕਿ ਧਿਆਨ
ਉਹਦੇ 'ਚ ਅਸੀਂ ਤਾਂ ਚਾਹੁੰਦੇ ਨਹੀਂ ਸੀ ਵੀ ਪੁਲਿਸ ਵਾਲਿਆਂ ਦਾ ਵੀ ਕੀ ਹੈ, ਤੁਸੀਂ ਇੱਕਦਮ ਕਿਵੇਂ ਉਹ ਇੱਕ ਘੰਟੇ 'ਚ ਸਾਰਾ ਕੁਝ ਕਰਨਗੇ। ਠੀਕ ਆ, ਸਾਨੂੰ ਕੋਈ ਇਹ ਨਹੀਂ ਵੀ ਅਸੀਂ ਮੰਗ ਕਰਦੇ ਵੀ ਪੁਲਿਸ ਤੇ ਕਾਰਵਾਈ ਕਰਦੇ, ਅਸੀਂ ਕੋਈ ਮੰਗ ਨਹੀਂ ਕਰਦੇ, ਪਰ ਅਸੀਂ ਇਹ ਮੰਗ ਜ਼ਰੂਰ ਕਰਦੇ ਹਾਂ ਵੀ ਜਿਹੜਾ 307 ਤੁਸੀਂ ਕਿਸਾਨਾਂ ਤੇ ਮਜ਼ਦੂਰਾਂ ਤੇ ਲਾਇਆ, ਉਹਨੂੰ ਤੁਸੀਂ ਜ਼ਰੂਰ ਰੱਦ ਕਰੋ।
ਦੇਖੋ, ਮੈਂ ਵੀ ਕਹਿੰਦਾ ਰੱਦ ਹੋਣਾ ਚਾਹੀਦਾ। ਅਸੀਂ ਇਕੱਠੇ ਹੋ ਕੇ ਐਮਐਲਏ ਸਾਹਿਬਾਂ ਨਾਲ ਜਾਵਾਂਗੇ, ਇਹ ਰੱਦ ਕਰਾਉਣੇ ਚਾਹੀਦੇ, ਕਰਾਵਾਂਗੇ ਵੀ ਜ਼ਰੂਰ। ਮਾੜਾ ਹੋਇਆ ਬਹੁਤ ਮਾੜਾ।
ਦੇਖੋ, ਜੇ ਉਹ ਗੱਲ ਚੌਕ ਸਕੂਲ ਵਾਲੀ ਹੈ, ਠੀਕ ਹੈ, ਸਾਡੇ ਕਿਸਾਨ ਡੱਕੇ ਹੋਏ ਜੇਲ੍ਹਾਂ ਦੇ ਵਿੱਚ, ਉਹਨਾਂ ਨੇ ਕੋਈ ਗੁਨਾਹ ਨਹੀਂ ਕੀਤਾ।
ਹਾਂਜੀ
ਅਸੀਂ ਆਂਦੀਆਂ ਮੰਗਾਂ ਦੀ ਖਾਤਰ ਇਕੱਠੇ ਹੁੰਨੇ ਆ। ਹੁਣ ਤੁਸੀਂ ਵੀ ਕਿਸੇ ਗੱਲ ਨੂੰ ਇਕੱਠੇ ਹੁੰਨੇ ਆਉਂਦੇ ਆ, ਠੀਕ ਹੈ, ਪਰ ਉਹਨਾਂ ਦਾ ਕੋਈ ਕਸੂਰ ਨਹੀਂ ਸੀ, ਉਹਨਾਂ ਨੂੰ ਬਿਨਾਂ ਸ਼ਰਤੋਂ ਰਿਹਾ ਕੀਤਾ ਜਾਵੇ, ਸਾਡੀ ਇਹ ਮੰਗ ਹੈ।
ਹਾਂਜੀ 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 ਹਾਂਜੀ।
ਦੂਜੇ ਸਿਰੇ ਜਿਵੇਂ ਸਾਡੀਆਂ ਔਰਤਾਂ ਦੇ ਕੁੱਟਮਾਰ ਕੀਤੀ ਹੈ, ਉਹ ਹਰਪ੍ਰੀਤ SHO, ਪਤਾ ਨਹੀਂ ਮੈਨੂੰ ਉਹ ਕੁੜੀ ਕੀ ਹੈ, ਉਹ ਕਰਾਂਗੇ।
ਕਣਕਾਂ ਸੜੀਆਂ ਭੈਣ ਜੀ, ਇਹਦੀ ਗੱਲ ਕਰੇ।
ਯਾਨੀ ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ। ਜਦੋਂ ਸਾਨੂੰ ਥਾਣੇ ਦੇ ਵਿੱਚ ਲਿਜਾਂਦੇ ਆ, ਅਸੀਂ ਜੇਲ੍ਹ ਦੇ ਵਿੱਚ ਆਪ ਜਾ ਕੇ ਆਏ ਹਾਂ। ਜੇ ਅਸੀਂ ਕਤਲ ਕੀਤਾ ਹੋਵੇ, ਅਸੀਂ ਚੋਰੀ ਕੀਤੀ ਹੋਵੇ, ਉਹ ਨਾ ਮੰਨੀਏ, ਸਾਡੇ ਤੇ ਕੁੱਟ ਪੈਂਦੀ ਹੈ, ਪੁਲਿਸ ਰਿਮਾਂਡ ਵੀ ਲੈਂਦੀ ਹੈ। ਕਿਉਂ? ਉਹ ਕੁੜੀਆਂ ਨੇ ਕੀ ਕੀਤਾ ਸੀ? ਇੱਕ ਸਿਰਫ ਟੀਚਰਾਂ ਦੀ ਹਮਾਇਤ ਤੇ ਆਏ ਸੀ, ਉਹ ਕੁੜੀਆਂ ਦੇ ਜੁੰਡੇ ਫੱਟੇ ਕੁੱਟੇ, ਇਹੋ ਜਿਹੇ ਸ਼ਬਦ ਬੋਲੇ ਗਏ ਮੁਲਾਜ਼ਮਾਂ ਵੱਲੋਂ, ਦੱਸਣ ਯੋਗ ਨਹੀਂ। ਯਾਨੀ ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ, ਉਹ ਕੁੜੀ ਤੇ ਜਿਹੜੀ ਪੁਲਿਸ ਮੁਲਾਜ਼ਮ ਹੈ। ਕਿਉਂ? ਇੱਕ ਔਰਤਾਂ ਦਾ ਕੀ ਕਸੂਰ ਸੀ? ਚਲੋ ਮਰਦਾਂ ਨੂੰ ਤਾਂ ਆਪਾਂ ਕਹਿ ਦਿੰਦੇ ਆ।
ਨਹੀਂ, ਕਿਸੇ ਦਾ ਨਹੀਂ, ਮਰਦਾ ਵੀ ਕਿਉਂ ਜੀ?
ਨਹੀਂ, ਠੀਕ ਹੈ ਇਹ, ਪਰ ਜੇ ਸਰਕਾਰ ਦੇ ਚਿੱਤ ਚ ਆਊ, ਮੈਂ ਕਹਿੰਦੇ ਐ ਬਾਜ ਬੰਦ ਹੋ ਜੂ, ਜੇਲ੍ਹ ਲਿਜਾ ਕੇ ਬਾਜ ਬੰਦ ਹੋ ਜੂ।
ਜਿਹੜਾ ਹੋਇਆ ਗਲਤ ਹੋਇਆ ਤਾਂ
ਜੇਲ੍ਹ ਲਿਜਾ ਕੇ ਬਾਜ ਨਹੀਂ ਬੰਦ ਹੁੰਦੀ। ਜੇਲ੍ਹਾਂ ਦੇ ਇੱਕ ਸਾਡਾ ਸਕੂਲ ਹੈ, ਅਸੀਂ ਉੱਥੋਂ ਬਹੁਤ ਕੁਝ ਸਿੱਖ ਕੇ ਆਉਂਦੇ ਹਾਂ, ਸਾਨੂੰ ਸਿੱਖਣ ਨੂੰ ਮਿਲਦਾ।
ਹਾਂ।
ਯਾਨੀ ਵੇਖੋ, ਜਦੋਂ ਅਸੀਂ
ਦੇਖੋ, ਗਲਤ ਹੋਇਆ, ਮੈਂ ਤਾਂ ਕਹਿੰਦਾ ਕੱਲੇ ਲੇਡੀਜ਼ ਤੇ ਨਹੀਂ, ਬੀਬੀਆਂ ਬੇਟਾ ਤੇ ਜਿਹੜੀ ਸਾਰਾ ਗਲਤ ਹੋਇਆ, ਗਲਤ ਹੋਇਆ।
ਹਾਂ, ਸਾਰੀਆਂ ਤੇ। ਦੇਖੋ, ਜਦੋਂ ਸਾਡੇ ਅਸੀਂ ਝੋਨੇ ਦੀ ਪਰਾਲੀ ਨੂੰ ਅੱਗ ਲਾਉਂਦੇ ਆ, ਇੱਕ ਮਿੰਟ ਜੀ, ਝੋਨੇ ਦੀ ਪਰਾਲੀ ਨੂੰ ਅੱਗ ਲਾਉਂਦੇ ਆ, ਉਦੋਂ ਸਰਕਾਰ ਦਾ ਸੈਟਲਾਈਟ ਦੱਸ ਦਿੰਦਾ ਵੀ ਅੱਗ ਲੱਗੀ ਵੀ ਹੈ, ਉੱਥੇ ਪ੍ਰਸ਼ਾਸਨ ਆ ਜਾਂਦਾ ਹੈ, ਸਾਡੇ ਕਿਸਾਨਾਂ ਨੂੰ ਫੜ ਕੇ ਲੈ ਜਾਂਦੇ ਆ। ਉੱਥੇ ਸਾਡੀ ਆਪਦਿਆਂ ਦੇ ਨਾਲ ਹੀ ਆਪਦੇ ਹੀ ਇਹ ਸਾਡੇ ਪ੍ਰਸ਼ਾਸਨ ਵਾਲੇ, ਅਸੀਂ ਆਹਮੋ ਸਾਹਮਣੇ ਹੁੰਨੇ ਆ ਇੱਕ ਦੂਜੇ ਦੇ। ਅੱਜ ਕਣਕ ਨੂੰ ਅੱਗ ਲੱਗ ਗਈ।